ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਜਿਹੜੀ ਹੈ ਉਹ ਹਾਸਲ ਕੀਤੀ ਗਈ। ਤੇ ਦੱਸ ਦਈਏ ਕਿ ਜਿੱਥੇ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਕਿ ਮੋਟਰਸਾਈਕਲ ਚੋਰੀ ਕਰਕੇ ਵੇਚਦਾ ਹੈ, ਤਾਂ ਉਹ ਇਸ ਵੇਲੇ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ ਦਾ ਲੈ ਕੇ ਘੁੰਮ ਰਿਹਾ ਸੀ। ਤਾਂ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਜਦ ਕਾਰਵਾਈ ਕੀਤੀ ਗਈ ਤਾਂ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਦੇ ਕੋਲੋਂ ਪੁੱਛਗਿੱਛ ਦੌਰਾਨ 16 ਜਿਹੜੇ ਮੋਟਰਸਾਈਕਲ ਨੇ ਉਹ ਬਰਾਮਦ ਕੀਤੇ ਗਏ ਨੇ। ਤਾਂ ਇਸ ਬਾਬਤ ਪੁਲਿਸ ਦਾ ਇਹ ਕਹਿਣਾ ਹੈ ਕਿ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਕਾਫੀ ਲੰਬੇ ਸਮੇਂ ਤੋਂ ਮੁਕੱਦਮਿਆਂ ਤੋਂ ਲੱਗਦਾ ਹੈ ਕਿ ਇਹ ਵਾਹਨ ਚੋਰੀ ਕਰਕੇ ਵੇਚਦਾ ਸੀ। ਵੱਖੋ ਵੱਖਰੀਆਂ ਥਾਵਾਂ ਤੋਂ ਇਸ ਦੇ ਵੱਲੋਂ ਜਿਹੜੇ ਵਾਹਨ ਸਨ ਉਹ ਚੋਰੀ ਕੀਤੇ ਗਏ ਸਨ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ 16 ਮੋਟਰਸਾਈਕਲ ਬਰਾਮਦ ਕਰ ਲਏ ਗਏ ਨੇ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਸਾਡੇ ਮੈਡਮ ਅਵਨੀਤ ਕੌਂਡਲ ਜੀ IPS SSP Bathinda ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਦੇ ਜਿਹੜੀ ਵਿਰੁੱਧ ਵਿੱਢੀ ਗਈ ਤਹਿਤ ਮੁਹਿੰਮ ਦੇ ਤਹਿਤ ਸਾਡੇ ASI Jaskaran Singh, ਚੌਕੀ ਇੰਚਾਰਜ ਬੱਸ ਅੱਡਾ ਕੋਲ ਕੱਲ੍ਹ ਜਿਹੜੀ ਇੱਕ ਮੁਖਬਰੀ ਹੋਈ ਸੀ ਕਿ ਰੂਪ ਸਿੰਘ ਜਿਹੜਾ ਹੈਗਾ ਨਾਂ ਦਾ ਇੱਕ ਰੂਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਡਿੱਗ ਥਾਣਾ ਵਾਲੇ ਵਾਲੀ ਦਾ ਰਹਿਣ ਵਾਲਾ, ਜਿਹੜਾ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਹੈਗਾ ਵੇਚਦਾ। ਉਹਦੇ ਕੋਲ ਇਨਫੋਰਮੇਸ਼ਨ ਇਹ ਆਈ ਸੀ ਕਿ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਹੈਗਾ, ਤਾਂ ਜੇਕਰ ਵੀ ਨਾਕਾਬੰਦੀ ਕਰਕੇ ਉਹਨੂੰ ਫੜਿਆ ਜਾਵੇ ਤਾਂ ਉਹਦੇ ਕੋਲ ਬਹੁਤ ਸਾਰੀ ਹੋਰ ਵੀ ਰਿਕਵਰੀ ਹੋ ਸਕਦੀ ਹੈ। ਜਿਹਦੇ ਸੰਬੰਧ ਦੇ ਵਿੱਚ ਕੱਲ੍ਹ ASI Jaskaran Singh ਨੇ ਆਪਣੀ ਪੁਲਿਸ ਪਾਰਟੀ ਸਮੇਤ ਜਿਹੜਾ ਸੀ BDPO block Bathinda ਦੇ ਕੋਲੋਂ ਉਹਨੂੰ ਇੱਕ ਮੋਟਰਸਾਈਕਲ ਤੇ ਕਾਬੂ ਕੀਤਾ। ਬਾਅਦ ਦੇ ਵਿੱਚ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਉਹਦੀ ਜਦੋਂ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਉਹਦੇ ਕੋਲ ਹੁਣ ਤੱਕ ਜਿਹੜੇ ਸੀ 16 ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕਰਵਾ ਲਏ ਗਏ।
ਕਿੱਥੋਂ ਚੋਰੀ ਕੀਤੇ ਸਰ?
ਇਹਨੇ ਜਿਹੜੇ ਹੈਗੇ ਮੋਟਰਸਾਈਕਲ ਤਲਵੰਡੀ ਸਾਬੋ, ਸਿਵਲ ਲਾਈਨ ਥਾਣੇ ਦਾ ਏਰੀਆ, ਸਿਟੀ ਬਠਿੰਡਾ ਦੇ ਵਿੱਚੋਂ, ਕੁਝ ਮੋਟਰਸਾਈਕਲ ਬਰਨਾਲੇ ਦੇ ਵੀ ਹੈਗੇ। ਇਹ ਵੱਖ-ਵੱਖ ਜਗ੍ਹਾ ਤੋਂ ਇਹਨੇ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਕੀਤੇ।
ਜਿਹੜੇ ਵੇਚੇ ਗਏ ਸੀ ਉਹਨਾਂ ਦੀ ਕੋਈ ਪਤਾ?
ਕੁਛ ਕੁ ਉਹਦੇ ਬਾਰੇ ਹਜੇ ਪੁੱਛਗਿੱਛ ਕਰ ਰਹੇ ਹਾਂ ਇਹਦੇ ਕੋਲ, ਅੱਗੇ ਜਿਵੇਂ ਹੋਰ ਵੀ ਕਿਤੇ ਹੋਰ ਵੇਚੇ ਹੋ ਸਕਦੇ ਆ।
ਸਰ, ਕਿਸ ਤਰ੍ਹਾਂ ਚੋਰੀ ਕਿਸ ਤਰ੍ਹਾਂ ਕਰਦਾ ਸੀ?
ਇਹ ਜਿਵੇਂ ਸਪਲੈਂਡਰ ਮੋਟਰਸਾਈਕਲ ਹੈਗਾ, ਇਹਦੇ ਕੋਲੇ ਆਪਣੀਆਂ ਚਾਬੀਆਂ ਬਣਵਾਈਆਂ ਹੋਈਆਂ ਸੀਗੀਆਂ, ਉਹ ਟਰਾਈ ਕਰ ਲੈਂਦਾ ਵੱਖ-ਵੱਖ ਚਾਬੀ ਲਗਾ ਕੇ ਮੋਟਰਸਾਈਕਲ ਨੂੰ, ਜਿਹੜੀ ਲੱਗ ਜਾਂਦੀ ਸੀ ਤੇ ਚੁੱਕ ਕੇ ਲੈ ਜਾਂਦਾ।
ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ?
ਨਹੀਂ, ਇਹਦੇ ਨਾਲ ਫਿਲਹਾਲ ਜਿਹੜੀ ਇੰਨੀ ਕੁ ਪੁੱਛਗਿੱਛ ਦੇ ਵਿੱਚ ਇਹ ਇਕੱਲਾ ਹੀ ਆਇਆ ਗਾ ਕਿ ਇਕੱਲਾ ਹੀ ਇਹ ਚੋਰੀ ਕਰਦਾ।
ਨਸ਼ੇ ਵਗੈਰਾ ਕਰਦਾ ਸੀ ਆਦੀ ਵੀ ਮੋਟਰਸਾਈਕਲ ਵੇਚ ਕੇ ਨਸ਼ਾ ਕਰਦਾ ਸੀ ਜਾਂ?
ਨਹੀਂ, ਅਜੇ ਨਸ਼ੇ ਵਾਲੀ ਕੋਈ ਇਹਦੀ ਗੱਲ ਜਿਹੜੀ ਸਾਹਮਣੇ ਨਹੀਂ ਆਈ।
ਜਿਹੜੇ ਮੋਟਰਸਾਈਕਲ ਬਰਾਮਦ ਕਿੱਥੋਂ ਹੋਏ?
ਪਹਿਲਾਂ ਕੋਈ
ਹਾਂਜੀ, ਇਹਦੇ ਅਲੱਗ-ਅਲੱਗ ਜਗ੍ਹਾ ਤੋਂ ਜੀ, ਕੁਛ ਕੁ ਨੇ ਇੱਥੇ ਬਠਿੰਡੇ ਦੇ ਇੱਕ ਏਰੀਆ ਦੇ ਵਿੱਚ ਹੀ ਸਾਂਭ ਕੇ ਲੁਕੋ ਕੇ ਖੜਾਏ ਹੋਏ ਸੀ।
ਬਰਾਮਦ ਕਿੱਥੋਂ ਹੋਏ ਜੀ?
ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਬਰਾਮਦਗੀ ਇਹਨੇ ਆਪਦੇ ਲੁਕੋ ਕੇ ਰੱਖੇ ਹੋਏ ਸੀ ਵੀ ਸਮਾਂ ਆਉਣ ਤੇ ਜਿਹੜੇ ਇਹਨਾਂ ਨੂੰ ਵੇਚ ਦਿਆਂਗੇ, ਤੇ ਉਹ ਉੱਥੋਂ ਉੱਥੋਂ ਉਹਨੇ ਬਰਾਮਦ ਕਰਾਏ ਜਾਂ ਨਿਸ਼ਾਨਦੇਹੀ ਕਰਵਾ
ਪਹਿਲਾਂ ਵੀ ਕੋਈ ਪਰਚਾ ਹੀ ਨਹੀਂ?
ਇਹਦੇ ਖਿਲਾਫ ਪਹਿਲਾਂ ਵੀ ਜੀ ਪੰਜ ਮੁਕੱਦਮੇ ਦਰਜ ਹੈਗੇ, ਮੋਟਰਸਾਈਕਲ ਚੋਰੀ ਦੇ ਹੈਗੇ, ਤੇਲ ਚੋਰੀ ਦਾ ਹੈਗਾ, ਇਸ ਤਰ੍ਹਾਂ ਦੇ ਪੰਜ ਪਹਿਲਾਂ ਹੀ ਮੁਕੱਦਮੇ ਦਰਜ ਹੈਗੇ।
ਤੇ ਰਿਮਾਂਡ ਦਿੱਤਾ ਜਾਊਗਾ?
ਇਹਦਾ ਅੱਜ ਅਸੀਂ ਪੇਸ਼ ਕੀਤਾ ਹੈਗਾ ਜੀ ਮਾਨਯੋਗ ਅਦਾਲਤ, ਜਿਹਦੇ ਵਿੱਚ ਸਾਨੂੰ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।
ਸਰ, ਪਤਾ ਲੱਗਿਆ ਕਿਹਨੂੰ ਵੇਚਦੇ ਸੀ, ਕਿਸ ਬੰਦੇ ਨੂੰ ਵੇਚਦੇ?
ਉਹ ਤਾਂ ਜੇ ਔਨ ਡਿਮਾਂਡ ਹੈ, ਅਗਰ ਕੋਈ ਡਿਮਾਂਡ ਕਰਦਾ ਇਹਦੇ ਕੋਲ ਵੀ ਮੈਨੂੰ ਮੋਟਰਸਾਈਕਲ ਚਾਹੀਦਾ ਤਾਂ ਦੇਊਗਾ ਇਹ।
ਜਿਹੜੀ ਮਰਜ਼ੀ ਕੰਪਨੀ ਦਾ ਮੰਗ।
ਨਹੀਂ, ਜਿਹੜੇ ਸਾਡੇ ਕੋਲ ਹੁਣ ਜ਼ਿਆਦਾ ਮਿਲੇ ਆ, ਉਹਦੇ ਚੋਂ ਸਪਲੈਂਡਰ ਜਿਹੜੇ ਹੈਗੇ, ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਹੈਗੇ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਸਰ?
ਇਹਦੇ ਚ ਜਿਵੇਂ ਇਹਦੇ ਪੁਰਾਣੇ ਮੁਕੱਦਮੇ ਦਰਜ ਹੈਗੇ, 21 ਚ ਮੁਕੱਦਮਾ ਦਰਜ ਹੈ, 23 ਚ ਮੁਕੱਦਮਾ ਦਰਜ ਹੈ। ਇਸ ਤਰ੍ਹਾਂ ਮਤਲਬ 2021 ਤੋਂ ਪਹਿਲਾਂ ਦਾ ਇਹ ਜਿਹੜਾ ਹੈਗਾ ਮੋਟਰਸਾਈਕਲ ਚੋਰੀ ਕਰਨ ਦਾ ਕੰਮ ਕਰਦਾ।
ਸਰ, 3 ਸਾਲ ਵਿੱਚ ਪੰਜ ਮੁਕੱਦਮੇ ਆ, ਹੁਣ ਛੇਵਾਂ ਹੋ ਗਿਆ ਸਰ ਇਹ।
ਜੀ ਜੀ।
ਕੀ ਕਾਰਵਾਈ ਕੀਤੀ ਜਾਊਗੀ ਦੁਬਾਰਾ ਇਹ ਕਾਰਵਾਈ ਨਾ ਕੰਮ ਨਾ ਹੋਵੇ?
ਇਹਦੇ ਵਿੱਚ ਜੋ ਕਾਨੂੰਨ ਅਨੁਸਾਰ ਜੋ ਧਾਰਾਵਾਂ ਬਣਦੀਆਂ ਜੋ ਉਹਦੇ ਮੁਤਾਬਕ ਅਸੀਂ ਇਹਦੇ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਹੈ।
ਇਹ ਕੰਮ ਕਰ ਕੀ ਕਰਦਾ?
ਮੇਨ ਤਾਂ ਹੁਣ ਜਿਵੇਂ ਪੰਜ ਮੁਕੱਦਮੇ ਚੋਰੀ ਦੇ ਮੋਟਰਸਾਈਕਲਾਂ ਦਰਜ ਹੈ ਤਾਂ।
ਛੋਟੇ ਜਿਹੇ ਕੰਮ। ਠੀਕ
ਠੀਕ ਹੈ ਸਰ।
ਠੀਕ ਹੈ।
ਸਰ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ?
ਸਾਡੇ ਵੱਲੋਂ ਤਾਂ ਜੀ, ਸਾਡੀ ਬਠਿੰਡਾ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਕ੍ਰਾਈਮ ਕੀ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਾਈਮ ਕਰਦਾ, ਸਾਡੇ ਵੱਲੋਂ ਤਾਂ ਇਹੀ ਮੈਸੇਜ ਹੈ ਵੀ ਉਹ ਜਿਹੜਾ ਹੈਗਾ ਸਮਾਜ ਵਿਰੋਧੀ ਗੈਰ ਕਾਨੂੰਨੀ ਕੰਮ ਕਰਨੇ ਬੰਦ ਕਰ ਦੇਣ। ਜੇਕਰ ਉਹ ਨਹੀਂ ਗੈਰ ਕਾਨੂੰਨੀ ਤੇ ਗਲਤ ਕੰਮ ਕਰਨਗੇ ਤਾਂ ਬਠਿੰਡਾ ਪੁਲਿਸ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਊ।
ਸਰ, ਕੱਲੇ ਮੋਟਰਸਾਈਕਲ ਸੀ ਕਿ ਐਕਟਿਵਾ ਵੀ ਚੋਰੀ ਕਰਦੇ?
ਨਹੀਂ, ਫਿਲਹਾਲ ਮੋਟਰਸਾਈਕਲ ਹੀ ਇਹਨਾਂ ਦੇ ਕੋਲੋਂ ਆਏ।
ਠੀਕ।
Thank you ਜੀ।
ਹਾਂ, ਉਹ
ਬਸ।
ਯਾਰ।